ਹਾਂਜੀ ਗਾਇਜ਼, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਸਾਰੇ ਵਧੀਆ ਹੋਣਗੇ ਤੇ ਆਪਾਂ ਵੀ ਵਧੀਆ। ਤੇ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਮੇਰੇ ਤੇ ਪੈ ਰਹੀ ਹੈ ਧੁੱਪ ਤੇ ਆਪਾਂ ਸੇਕ ਰਹੇ ਹਾਂ ਧੁੱਪ। ਅੱਜ ਬਹੁਤ ਸੋਹਣਾ ਵੈਦਰ, ਹੁਣ ਫਾਈਨਲੀ ਸਮਰ ਸਟਾਰਟ ਹੋ ਗਈ। ਵੈਸੇ ਇੱਧਰ ਸਮਰ ਹੀ ਰਹਿੰਦੀ I guess, ਠੰਡ ਪਈ ਹੀ ਨਹੀਂ। ਤੇ 3-4 ਦਿਨ ਇੱਥੇ ਪਿੰਦਰ ਸੀਗੀ, ਆਪਾਂ ਰੌਣਕਾਂ ਲਾਈਆਂ ਹੋਈਆਂ ਸੀ। ਅੱਜ ਬੜਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਆਪਾਂ ਨੂੰ ਇੱਕਦਮ, ਬਟ ਚਲੋ ਆਪਾਂ ਫਿਰ ਤੋਂ ਮਿਲਾਂਗੇ, ਜਾਵਾਂਗੇ, ਆਉਂਦੇ ਜਾਂਦੇ ਰਵਾਂਗੇ। ਤੇ ਬਾਕੀ ਅੱਜ ਆਪਾਂ ਬਸ ਘਰੇ ਹੀ ਆ, ਕੁਛ ਖਾਸ ਹੈ ਨਹੀਂ ਕਰਨ ਨੂੰ। ਤੇ ਬਾਕੀ ਜੋ ਜੋ ਕਰਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਗਾਇਜ਼, ਮੈਨੂੰ ਬਹੁਤ ਲਾਲਚ ਆ ਰਿਹਾ, ਸਾਡੇ ਗਵਾਂਢੀਆਂ ਦੇ ਲੱਗੇ ਆ, ਪਰ ਮੈਂ ਇਹ ਸੁਣਿਆ ਵੀ ਇਹਨਾਂ ਦੇ ਸਿਰਫ ਸਾਈਜ਼ ਹੀ ਵੱਡੇ ਤੇ ਟੇਸਟੀ ਹੈ ਨਹੀਂ। ਬਟ ਪਤਾ ਨਹੀਂ, ਉਹ ਆਪਾਂ ਨੂੰ ਹੁੰਦਾ ਨਾ ਕਿ ਆਪਣੇ ਓਨਾ ਟਾਈਮ ਨਹੀਂ ਆਪਾਂ ਹੁੰਦੇ ਇੱਦਾਂ ਮੰਨਦੇ ਜਿੰਨੇ ਟਾਈਮ ਆਪਾਂ ਖੁਦ ਨਹੀਂ ਕਰਕੇ ਦੇਖਦੇ। ਸੋ ਮੈਂ ਸੋਚ ਰਹੀ ਹਾਂ ਵੀ ਅੱਜ ਮੈਂ ਇਹ ਤੋੜ ਲਵਾਂ। ਮੈਨੂੰ ਬਹੁਤ ਦਿਨਾਂ ਦੇ ਦਿਖੀ ਜਾਂਦੇ ਇਹ ਸਾਹਮਣੇ ਲੱਗੇ, ਤੇ ਅੱਜ ਆਪਾਂ ਟਰਾਈ ਕਰਕੇ ਦੇਖਾਂਗੇ, ਠੀਕ ਹੈ? ਫਿਰ ਦੱਸਦੇ ਹਾਂ ਤੁਹਾਨੂੰ ਵੀ ਕਿੱਦਾਂ ਲੱਗੇ ਮੈਨੂੰ ਇਹ। ਪਿੰਦੂ ਬੇਰ ਕਹਿੰਦੇ ਹੁੰਦੇ ਨਾ, ਹਾਂ। ਹਾਂਜੀ, ਚੈੱਕ ਕਰੋ ਮੇਰਾ ਲੈਪਟਾਪ ਦਾ ਬੈਗ ਕਿੰਨਾ ਪਿਆਰਾ ਪਿੰਦਰ ਲੈ ਕੇ ਆਈ ਸੀਗੀ। ਕੈਰੀ ਕਰਨਾ ਵੀ ਈਜ਼ੀ ਆ, ਵਲੌਗ ਵੀ ਬਣਾ। ਹਾਂਜੀ, ਅੱਜ ਥੋੜੇ ਫ੍ਰੀ ਸੀਗੇ ਤੇ ਅੱਜ ਸੋਚਿਆ ਵੀ ਫਿਰ ਥੋੜਾ ਜਿਹਾ ਕੰਮ ਕੀਤਾ ਜਾਵੇ ਲੈਪਟਾਪ ਤੇ ਬੁੱਕਸ ਵਗੈਰਾ ਦਾ। ਤੇ ਚਲੋ ਫਿਰ ਜੋ ਜੋ ਵੀ ਨਾਲ ਕਰਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਗਾਇਜ਼, ਜ਼ੋਰਾਵਰ ਵੀ ਸਕੂਲ ਚਲਾ ਗਿਆ, ਡੈਡ ਵੀ ਮਾਰਕੀਟ ਗਏ ਵੇ ਤੇ ਮੈਂ ਤੇ ਮਮ ਸਿਰਫ ਘਰੇ ਆ। ਤੇ ਰੋਟੀ ਪਾਣੀ ਆਪਾਂ ਖਾ ਲਿਆ ਤੇ ਥੋੜੇ ਟਾਈਮ ਤੱਕ ਆਪਾਂ ਪੀਵਾਂਗੇ ਚਾਹ ਪਾਣੀ। ਤੇ ਅੱਜ ਬਾਹਰ ਵੀ ਵੈਦਰ ਠੀਕ ਹੈ, ਧੁੱਪ ਨਿਕਲੀ ਵੀ ਹੈ, ਦਿਖਾ ਦਿੰਨੇ ਤੁਹਾਨੂੰ। ਦੇਖੋ ਇੱਧਰ ਸੂਰਜ, ਹੁਣ ਤਾਂ ਪੂਰੀ ਧੁੱਪ ਲੱਗਦੀ ਹੈ ਇੱਥੇ, ਬਾਹਰ ਬੈਠ ਜਾਈਦਾ ਥੋੜੀ ਦੇਰ। ਦੇਖੋ ਬਾਹਰ ਆ ਕੇ ਕਿੱਡੀ ਤੇਜ਼ ਧੁੱਪ ਆ ਗਾਇਜ਼, ਐਂ ਲੱਗਦਾ ਗਰਮੀ ਹੁਣੇ ਜਿਹੇ ਗਈ ਸੀ ਤੇ ਫੇਰ ਆ ਗਈ ਤੇ ਸਰਦੀ ਆਈ ਹੋਈ ਨਹੀਂ। Punjab 'ਚ ਤੇ ਬਿਲਕੁਲ ਵੀ ਨਹੀਂ ਪੈਂਦੀ, ਸਿਰਫ ਗਰਮੀ ਪੈਂਦੀ ਹੈ ਭਾਈ ਅੱਜ ਕੱਲ੍ਹ। ਫਿਰ ਉਹੀ ਦਿਨ ਜੇ ਆ ਗਏ ਹਲਕੇ ਫੁਲਕੇ ਜੇ। ਕਾਫੀ ਟਾਈਮ ਹੁਣ ਆਪਾਂ ਲੈਪਟਾਪ ਤੇ ਕੰਮ ਕਰ ਲਿਆ ਤੇ ਹੁਣ ਮੇਰੀਆਂ ਅੱਖਾਂ ਬੰਦ ਹੋ ਰਹੀਆਂ। ਮੇਰਾ ਟਾਈਮ ਨਹੀਂ ਬਦਲਿਆ ਇੱਧਰ ਆ ਕੇ, ਮੇਰਾ ਉਹੀ ਰੂਟੀਨ ਆ। ਹੁਣ ਆਪਾਂ ਸੌਂਦੇ। ਹਾਂਜੀ ਗਾਇਜ਼, ਹੁਣ ਆਪਣਾ ਲੰਚ ਟਾਈਮ ਹੋ ਗਿਆ, ਚਾਹ ਆਪਾਂ ਲਈ ਧਰ ਤੇ ਮੈਂ ਤੇ ਖਾਊਂਗੀ ਬ੍ਰੈਡ ਆਮਲੇਟ। ਤੇ ਚਲੋ ਫਿਰ।
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills through the velvet dark, etching patterns, leaving its mark. The roots stretch deep, the earth's gentle sigh, a lullaby sung to the open sky. Oh, whispering pines, sing me your tune.
Okay guys, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਰੈਡੀ ਤੇ ਆਪਾਂ ਜਾ ਰਹੇ ਹਾਂ ਹੁਣ ਮਾਰਕੀਟ ਥੋੜੀ ਦੇਰ। ਰੋਜ਼ ਹੀ ਕੁਛ ਨਾ ਕੁਛ ਲੈਣਾ ਆਪਾਂ ਜਾਣਾ ਪੈਂਦਾ ਤੇ ਚਲੋ ਫਿਰ ਤੁਹਾਨੂੰ ਚੱਲ ਕੇ ਦਿਖਾਉਂਦੇ ਆਪਾਂ ਮਾਰਕੀਟ। ਚਲੋ ਚਲੋ ਗਾਇਜ਼, ਘੁੰਮ ਕੇ ਆਈਏ। ਅੱਜ ਏਡੀ ਜ਼ਿਆਦਾ ਧੁੱਪ ਆ, ਪਰ ਫਿਰ ਵੀ ਥੋੜਾ ਜਿਹਾ ਮੈਂ ਆ ਪਾ ਲਿਆ ਕਿਉਂਕਿ ਟੈਨਿੰਗ ਬਹੁਤ ਛੇਤੀ ਹੁੰਦੀ ਆ। Punjab 'ਚ ਹੁਣ ਸਾਰੇ ਇਕੱਲੇ ਇਕੱਲੇ ਆ ਨਾ ਘਰਾਂ 'ਚ ਤੇ ਰੋਜ਼ ਵਾਂਗੂ ਮਾਰਕੀਟ ਜਾਈਦਾ। ਮੈਨੂੰ ਲੱਗਦਾ ਅਸੀਂ ਰੋਜ਼ ਹੀ ਤੁਰੇ ਫਿਰਦੇ ਹਾਂ ਸ਼ਹਿਰ। ਐਂ ਲੱਗਦਾ ਵੀ ਅਸੀਂ ਤੁਰੇ ਫਿਰਦੇ ਆ, ਪਰ ਮੈਨੂੰ ਲੱਗਦਾ ਸਾਰੇ ਹੀ ਤੁਰੇ ਫਿਰਦੇ, ਕੋਈ ਨਾ ਕੋਈ ਕੰਮ ਤੇ ਜਾਣਾ ਹੀ ਪੈਂਦਾ। ਤੇ ਚਲੋ ਫਿਰ ਅੱਜ ਵੀ ਆਪਾਂ ਥੋੜਾ ਜਿਹਾ ਸਮਾਨ ਵਗੈਰਾ ਲੈਣਾ ਤੇ ਜਾ ਕੇ ਆਉਂਦੇ ਹਾਂ ਫਿਰ ਆਪਦੇ ਨੇੜੇ। ਹਾਂਜੀ ਗਾਇਜ਼, ਆਪਾਂ ਜਾ ਆਏ ਸੀ ਮਾਰਕੀਟ ਤੇ ਹੁਣ ਧੁੱਪੇ ਬੈਠੇ ਆਰਾਮ ਨਾਲ, ਧੁੱਪ ਹੀ ਸੇਕ ਰਹੇ ਹਾਂ ਸਾਰਾ ਦਿਨ।
जपते हैं तुझे सुबह।
ਹਾਂਜੀ ਗਾਇਜ਼, ਓਵਰਆਲ ਅੱਜ ਦਾ ਦਿਨ ਕਾਫੀ ਵਧੀਆ ਰਿਹਾ। ਹੁਣ ਵੀ ਆਪਾਂ ਥੋੜਾ ਕੰਮ ਕਰ ਰਹੇ ਹਾਂ ਤੇ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ।